ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਵਿੰਦਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਬਲਾਕ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਆਪਣੀ ਸੇਵਾ ਨਿਭਾ ਰਿਹਾ ਐਜ਼ ਆ ADO। ਜਿਵੇਂ ਹੁਣ ਆਪਣਾ ਹਾੜੀ ਦਾ ਜਿਹੜੀ ਫਸਲ ਦੀ ਆਪਾਂ ਸ਼ੁਰੂਆਤ ਕਰ ਰਹੇ ਹਾਂ, ਇਸ ਤੋਂ ਪਹਿਲਾਂ ਆਪਾਂ ਜਿਹੜੀ ਮਿੱਟੀ ਦੇ ਵਿੱਚ ਜਿੱਥੇ ਕਿਤੇ ਕਾਲਾ ਕਲਰ ਜਾਂ ਕਾਲਾ ਸ਼ੋਰਾ ਹੈਗਾ, ਤਾਂ ਉਹਨਾਂ ਜ਼ਮੀਨਾਂ ਦੇ ਸੁਧਾਰ ਵਾਸਤੇ ਜਾਂ ਉਹਨਾਂ ਦੇ ਵਿੱਚ ਆਪਾਂ ਜਿਹੜੀ ਹਵਾਦਾਰ ਜ਼ਮੀਨ ਨੂੰ ਰੱਖਣ ਵਾਸਤੇ ਕੈਲਸ਼ੀਅਮ ਪਲੱਸ ਸਲਫਰ ਜਿਹੜਾ ਸੋਰਸ ਹੈਗਾ ਜਿਪਸਮ, ਉਹਦੀ ਆਪਾਂ ਵਰਤੋਂ ਕਰ ਸਕਦੇ ਹਾਂ। ਅਤੇ ਇਹਦੇ ਨਾਲ ਆਪਣਾ ਜਿਹੜੀ ਜ਼ਮੀਨ ਦੇ ਵਿੱਚ ਇੱਕ ਤਾਂ ਸਿਹਤ ਬਣਦੀ ਹੈ, ਇੱਕ ਜਿੱਥੇ ਕਿਤੇ ਆਪਾਂ ਨੂੰ ਕਾਲੇ ਸ਼ੋਰੇ ਕਾਰਨ ਜਿਹੜੀ ਸਮੱਸਿਆਵਾਂ ਆ ਰਹੀਆਂ ਸੀ, ਪਾਣੀ ਸੁੱਕਦਾ ਨਹੀਂ, ਕਣਕ ਪੀਲੀ ਪੈ ਜਾਂਦੀ ਸੀਗੀ, ਉਹਦੇ ਵਿੱਚ ਵੀ ਕਾਫੀ ਵੱਡੇ ਪੱਧਰ 'ਤੇ ਆਪਣਾ ਫਾਇਦਾ ਹੋ ਸਕਦਾ। ਇਹ ਜਿਹੜਾ ਜਿਪਸਮ ਹੈਗੀ ਆ, ਇਹ ਹਰੇਕ ਖੇਤ ਵਾਸਤੇ ਨਹੀਂ ਬਣੀ। ਇਹ ਖੇਤ ਜਿਹੜੇ ਕਾਲੇ ਸ਼ੋਰਾ ਹੈਗਾ ਜਿਹਦੇ ਵਿੱਚ ਆਮ ਤੌਰ 'ਤੇ ਆਪਾਂ ਜਿਵੇਂ ਦੇਸੀ ਭਾਸ਼ਾ ਦੀ ਗੱਲ ਕਰੀਏ ਤਾਂ ਜਿਹੜੀਆਂ ਜ਼ਮੀਨਾਂ ਦੇ ਵਿੱਚ ਜਦੋਂ ਸੁੱਕ ਜਾਂਦੀਆਂ ਉਦੋਂ ਸੀਮੈਂਟ ਵਰਗੀਆਂ ਲੱਗਦੀਆਂ ਆਪਾਂ ਨੂੰ, ਜਾਂ ਜੇ ਗਿੱਲੀਆਂ ਹੋਣ ਤਾਂ ਕਾਫੀ ਸਮਾਂ ਉਹਦੇ ਵਿੱਚੋਂ ਪਾਣੀ ਨਹੀਂ ਸੁੱਕਦਾ, ਕਿਉਂਕਿ ਉਹਨਾਂ ਵਿੱਚ ਸੋਡੀਅਮ ਵਰਗੇ ਤੱਤ ਜਿਹੜੇ ਜ਼ਿਆਦਾ ਹੁੰਦੇ ਆ, ਜਿਹਦੇ ਕਰਕੇ ਜਿਹੜੀ ਜ਼ਮੀਨ ਦੀ ਜਿਹੜੀ ਜੀਰਨ ਦੀ ਸ਼ਕਤੀ ਆ ਉਹ ਕਾਫੀ ਵੱਡੇ ਪੱਧਰ 'ਤੇ ਘਟੀ ਹੁੰਦੀ ਆ। ਇਸ ਕਰਕੇ ਜਿਹੜੀ ਜ਼ਮੀਨ ਦੀ ਜੜ੍ਹਾਂ ਦੀ ਗਰੋਥ, ਬੂਟਿਆਂ ਦੀ ਜੜ੍ਹਾਂ ਦੀ ਗਰੋਥ ਪ੍ਰੋਪਰ ਨਹੀਂ ਹੁੰਦੀ। ਜਿਹੜੀ ਵੀ ਆਪਾਂ ਉਹਨੂੰ ਖਾਦ ਖੁਰਾਕ ਪਾਉਣੇ ਆ, ਕੋਈ ਨਾਈਟ੍ਰੋਜਨ ਜਾਂ ਫਾਸਫੋਰਸ ਪਾਉਣੇ ਆ, ਉਹ ਵੀ ਪ੍ਰੋਪਰ ਮਾਤਰਾ ਦੇ ਵਿੱਚ ਬੂਟਾ ਨਹੀਂ ਲੈ ਸਕਦਾ। ਇਸ ਕਰਕੇ ਆਪਾਂ ਜਿਪਸਮ ਦੀ ਵਰਤੋਂ ਕਰਦੇ ਹੈਗੇ ਹਾਂ। ਜਿਵੇਂ ਆਪਾਂ ਜਿਪਸਮ ਦੀ ਗੱਲ ਕਰੀਏ ਤਾਂ ਇਹ ਇੱਕ ਤੌਰ 'ਤੇ ਮਿੱਟੀ ਦੀ ਉਪਜਾਊ ਸ਼ਕਤੀ ਵਧਾਉਂਦੀ ਆ, ਕਿਉਂਕਿ ਜਿਹੜੀਆਂ ਕਾਲੇ ਸ਼ੋਰੇ ਵਾਲੀਆਂ ਜ਼ਮੀਨਾਂ ਹੈਗੀਆਂ, ਇਹਨਾਂ ਜ਼ਮੀਨਾਂ ਦੇ ਵਿੱਚ ਕੀ ਹੈਗਾ, ਜੋ ਵੀ ਆਪਾਂ ਤੱਤ ਪਾਉਣੇ ਆ, ਖਾਦ ਪਾਉਣੇ ਆ, ਉਹਦੀ ਪ੍ਰੋਪਰ ਵਰਤੋਂ ਨਹੀਂ ਹੋ ਸਕਦੀ ਬੂਟੇ ਦੁਆਰਾ। ਜਿਹੜੀਆਂ ਜੜ੍ਹਾਂ ਦੀ ਸਮਰੱਥਾ ਬਹੁਤ ਘੱਟ ਹੁੰਦੀ ਹੈ, ਕਿਉਂਕਿ ਇਹਨਾਂ ਜ਼ਮੀਨਾਂ ਦੇ ਵਿੱਚ ਸੋਡੀਅਮ ਦੀ ਜਿਹੜੀ ਜ਼ਿਆਦਾ ਮਾਤਰਾ ਹੋਣ ਦੇ ਕਾਰਨ ਜ਼ਮੀਨ ਹਵਾਦਾਰ ਨਹੀਂ ਹੁੰਦੀ। ਹਵਾਦਾਰ ਨਾ ਹੋਣ ਕਾਰਨ ਕੋਈ ਵੀ ਆਪਾਂ ਜਿਹੜਾ ਖਾਦ ਖੁਰਾਕ ਪਾਵਾਂਗੇ ਉਹਨੂੰ, ਉਹਦੀ ਉਹ ਜਿਹੜੀ ਵਰਤੋਂ ਨਹੀਂ ਕਰ ਸਕਦਾ। ਜਦੋਂ ਆਪਾਂ ਜਿਪਸਮ ਮਿੱਟੀ ਦੇ ਵਿੱਚ ਰਲਾ ਦਿੰਦੇ ਹਾਂ ਚੰਗੀ ਤਰ੍ਹਾਂ, ਤਾਂ ਇਹਦੇ ਨਾਲ ਜਿਹੜੀ ਜ਼ਮੀਨ ਹਵਾਦਾਰ ਬਣਦੀ ਆ, ਪੋਲੀ ਹੋ ਜਾਂਦੀ ਆ, ਅਤੇ ਜਿੱਥੇ ਕਿਤੇ ਆਪਾਂ ਨੂੰ ਪਾਣੀ ਖੜ੍ਹਨ ਦੀ ਸਮੱਸਿਆ ਖਾਸ ਕਰਕੇ ਹੈਗੀ ਆ, ਤਾਂ ਉਹ ਸਮੱਸਿਆ ਤੋਂ ਆਪਣੀ ਨਿਜਾਤ ਮਿਲਦੀ ਹੈ। DAP ਜੇ TSP ਦੀ ਗੱਲ ਕਰੀਏ ਤਾਂ ਦੋਵੇਂ ਹੀ ਫਾਸਫੋਰਸ ਤੱਤ ਦਾ ਸੋਰਸ ਹੈਗੀਆਂ ਖਾਦਾਂ। DAP ਦੀ ਗੱਲ ਕਰੀਏ ਤਾਂ DAP ਦੇ ਵਿੱਚ ਵੀ ਫਾਸਫੋਰਸ ਤੱਤ 46% ਆ, ਪਰ TSP ਜਿਹੜੀ ਉਹਦੇ ਬਰਾਬਰ ਹੀ ਆ, ਉਹਦੇ ਵਿੱਚ ਵੀ 46% ਫਾਸਫੋਰਸ ਤੱਤ ਆ। ਜਿਹੜਾ ਦੋਵਾਂ ਖਾਦਾਂ ਦੇ ਵਿੱਚ ਸਿਰਫ ਇੱਕ ਫਰਕ ਆ, ਉਹ ਹੈਗਾ ਨਾਈਟ੍ਰੋਜਨ ਤੱਤ ਦਾ। ਜਿਹੜੀ DAP ਆਪਣੀ ਡਾਈ ਅਮੋਨੀਅਮ ਫਾਸਫੇਟ ਜਿਹਨੂੰ ਬੋਲਦੇ ਹਾਂ ਆਪਾਂ, ਉਹਦੇ ਵਿੱਚ 18% ਨਾਈਟ੍ਰੋਜਨ ਨਾਲ 46% ਫਾਸਫੋਰਸ ਆ। ਪਰ ਜਿਹੜੀ TSP ਆ ਉਹਦੇ ਵਿੱਚ ਨਾਈਟ੍ਰੋਜਨ ਵਾਲਾ ਜਿਹੜਾ ਸਾਲਟ ਨਹੀਂ ਹੈਗਾ, ਉਹਦੇ ਵਿੱਚ ਸਿਰਫ ਫਾਸਫੋਰਸ ਤੱਤ ਹੈਗਾ 46%। ਜੇ ਆਪਾਂ ਖਾਸ ਕਰਕੇ ਕਣਕ ਦੇ ਵਿੱਚ ਆਪਾਂ DAP ਦੀ ਵਰਤੋਂ ਕਰਦੇ ਹਾਂ ਫਾਸਫੋਰਸ ਤੱਤ ਦੀ ਪੂਰਤੀ ਲਈ, ਅਤੇ ਕਣਕ ਦੇ ਵਿੱਚ ਜੇ ਆਪਾਂ DAP ਜਾਂ TSP ਦੋਵਾਂ 'ਚੋਂ ਕੋਈ ਵੀ ਵਰਤੀਏ ਤਾਂ ਇਹਨਾਂ ਦੇ ਇੱਕਦਮ ਬਰਾਬਰ ਰਿਜ਼ਲਟ ਹੈਗੇ ਆ। ਇਹਦੇ ਵਿੱਚ ਇੱਕ ਫਰਕ ਹੈਗਾ, ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਵੀ ਨਾਈਟ੍ਰੋਜਨ ਨੂੰ ਜੇ ਆਪਾਂ ਨਾਲ ਵਰਤਣਾ ਹੈਗਾ ਤਾਂ ਉਹਦੀ ਪੂਰਤੀ ਦੇ ਵਾਸਤੇ ਅੱਧਾ ਗੱਟਾ ਜਿਹੜੀ ਆਪਾਂ ਯੂਰੀਆ ਨਾਲ ਦੀ ਨਾਲ ਆਪਾਂ ਕਾਸ਼ਤ ਕਰਨ ਤੋਂ ਪਹਿਲਾਂ ਜਾਂ ਬਿਜਾਈ ਕਰਨ ਤੋਂ ਪਹਿਲਾਂ ਕਣਕ ਦੇ ਥੱਲੇ ਆਪਾਂ ਛਿੱਟਾ ਦੇ ਸਕਦੇ ਹਾਂ।
ਕਣਕ ਦੇ ਵਿੱਚ ਇਹ ਹੈਗਾ, ਜਿਵੇਂ ਬਾਕੀ ਆਪਾਂ ਝੋਨੇ ਬਾਸਮਤੀ ਨਾਲ ਗੱਲ ਕਰੀਏ ਤਾਂ ਕਣਕ ਦੇ ਵਿੱਚ ਜਿਹੜਾ ਲਗਭਗ ਕਿਸਮਾਂ ਇੱਕੋ ਜਿੰਨਾ ਸਮਾਂ ਲੈ ਜਾਂਦੀਆਂ, ਥੋੜ੍ਹਾ ਜਿਹਾ ਫਰਕ ਜ਼ਰੂਰ ਰਹਿ ਜਾਂਦਾ। ਜਿਹੜੀਆਂ ਅਗੇਤੀਆਂ ਕਿਸਮਾਂ ਹੈਗੀਆਂ ਉਹਨਾਂ ਨੇ ਜ਼ਿਆਦਾ ਸਮਾਂ ਲੈ ਕੇ ਜਾਣਾ ਹੁੰਦਾ, ਉਹਨਾਂ ਦਾ ਆਪਾਂ ਸੀਡ ਰੇਟ ਘੱਟ ਵੀ ਰੱਖ ਸਕਦੇ ਹਾਂ ਥੋੜ੍ਹਾ ਜਿਹਾ, ਕਿਉਂਕਿ ਉਹਨਾਂ ਨੇ ਉਨੀ ਕੁ ਫੋਟ ਕਰ ਲੈਣੀ ਆਪਣੀ ਜਾਂ ਉਹਨਾਂ ਕੋਲ ਸਮਾਂ ਹੈਗਾ। ਜਿਹੜੀਆਂ ਆਪਾਂ ਜਿਵੇਂ ਜਿਵੇਂ ਲੇਟ ਜਾਵਾਂਗੇ, ਜਿਵੇਂ ਹੁਣ 15 ਨਵੰਬਰ ਤੋਂ ਜਿਵੇਂ ਜਿਵੇਂ ਲੇਟ ਜਾ ਰਹੇ ਹਾਂ, ਤਾਂ ਇਹਦੇ ਵਿੱਚ ਆਪਾਂ ਨੂੰ ਥੋੜ੍ਹਾ ਥੋੜ੍ਹਾ ਸੀਡ ਰੇਟ ਵੀ ਵਧਾਉਣਾ ਚਾਹੀਦਾ, ਸੀਡ ਆਪਾਂ ਨੂੰ ਵੱਧ ਪਾਉਣਾ ਚਾਹੀਦਾ। ਇਸ ਤੋਂ ਇਲਾਵਾ ਜਿੱਥੇ ਕਿਤੇ ਆਪਾਂ ਕਣਕ ਨੂੰ ਪਰਾਲੀ ਦੇ ਵਾਲੇ ਖੇਤਾਂ ਦੇ ਵਿੱਚ ਬਿਜਾਈ ਕਰੀਏ, ਭਾਵੇਂ ਹੈਪੀ ਸੀਡਰ ਸੁਪਰ ਸੀਡਰ ਨਾਲ ਬਿਜਾਈ ਕਰੀਏ, ਤਾਂ ਉਸ ਜਗ੍ਹਾ ਦੇ ਉੱਤੇ ਵੀ ਆਪਾਂ ਨੂੰ ਸੀਡ ਰੇਟ ਥੋੜ੍ਹਾ ਜਿਹਾ ਵੱਧ ਰੱਖਣਾ ਚਾਹੀਦਾ, ਕਿਉਂਕਿ ਕੀ ਹੈਗਾ ਕਿ ਇੱਕ ਤਾਂ ਉਹਨਾਂ ਦਾ ਜਿਹੜਾ ਪਾੜਾ ਹੈਗਾ ਆਪਸ ਦੇ ਵਿੱਚ ਪਾੜਾ ਕਾਫੀ 8 ਇੰਚ ਤੱਕ 9 ਇੰਚ ਤੱਕ ਪਾੜੇ ਹੈਗੇ ਆ, ਤਾਂ ਉਹਨਾਂ ਕਰਕੇ ਜਿਹੜਾ ਆਪਾਂ ਨੂੰ ਸੀਡ ਰੇਟ ਸਭ ਤੋਂ ਪਹਿਲਾਂ ਪ੍ਰੋਪਰ ਹੋਣਾ ਚਾਹੀਦਾ। ਅਤੇ ਇਸ ਤੋਂ ਪਹਿਲਾਂ ਵੀ ਜਿਹੜਾ ਆਪਣਾ ਸੀਡ ਆ, ਸੀਡ ਸਭ ਤੋਂ ਵਧੀਆ ਹੋਣਾ ਚਾਹੀਦਾ, ਕਿਉਂਕਿ ਸੀਡ ਨੇ ਹੀ ਆਪਣਾ ਜਿਹੜਾ ਮੁੱਢ ਹੈਗਾ, ਮੁੱਢ ਤੋਂ ਹੀ ਸਾਰੀ ਫਸਲ ਨੇ ਚੱਲਣਾ। ਜੇ ਕਿਤੇ ਆਪਾਂ ਨੂੰ ਕਿਤੇ ਮਾੜੀ ਮੋਟੀ ਦਿੱਕਤ ਲੱਗਦੀ ਵੀ ਹੈਗੀ ਆ ਤਾਂ ਉਹ ਆਪਾਂ ਸੀਡ ਨੂੰ ਬਿਜਾਈ ਵਾਸਤੇ ਨਹੀਂ ਵਰਤਣਾ। ਸੋ ਇਸ ਕਰਕੇ ਸਭ ਤੋਂ ਪਹਿਲਾਂ ਆਪਾਂ ਬੀਜ ਤੋਂ ਹੀ ਜਿਹੜਾ ਸਿਹਤਮੰਦ ਬੀਜ ਵਰਤਣਾ ਹੈਗਾ ਇਹਦੇ ਵਾਸਤੇ ਹੈਗਾ। ਜਦੋਂ ਆਪਾਂ ਸਿਹਤਮੰਦ ਬੀਜ ਆਪਣੇ ਕੋਲੇ ਆ ਜਾਂਦਾ ਹੈਗਾ ਤਾਂ ਸਿਹਤਮੰਦ ਬੀਜ ਨੂੰ ਆਪਾਂ ਨੂੰ ਬਿਜਾਈ ਕਰਨ ਤੋਂ ਪਹਿਲਾਂ ਸੋਧਣਾ ਜ਼ਰੂਰੀ ਹੈਗਾ। ਜਿਵੇਂ ਪਿਛਲੇ ਸਾਲਾਂ ਦੇ ਵਿੱਚ ਕਰਨਾਲ ਬੰਟ ਦੀ ਸਮੱਸਿਆ ਕਣਕ ਦੇ ਵਿੱਚ ਆਈ ਸੀ ਕੁਛ ਪਿੰਡਾਂ ਦੇ ਵਿੱਚ, ਤਾਂ ਉਹਦਾ ਕਾਰਨ ਇਹੀ ਸੀਗਾ ਕਿ ਬੀਜ ਸੋਧ ਦੇ ਵਿੱਚ ਕਿਤੇ ਨਾ ਕਿਤੇ ਕਮੀ ਸੀਗੀ, ਕਿਉਂਕਿ ਕਾਫੀ ਸਾਰੀਆਂ ਬਿਮਾਰੀਆਂ, ਇਕੱਲੀ ਆਪਾਂ ਕਣਕ ਦੀ ਗੱਲ ਨਾ ਵੀ ਕਰੀਏ ਤਾਂ ਹੋਰ ਵੀ ਫਸਲਾਂ ਦੇ ਵਿੱਚ ਕਾਫੀ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਬੀਜ ਤੋਂ ਸ਼ੁਰੂ ਹੁੰਦੀਆਂ, ਜਾਂ ਕੀ ਹੈਗੀਆਂ ਬਿਮਾਰੀਆਂ ਬੀਜ ਅਤੇ ਮਿੱਟੀ ਦੋਵਾਂ ਤੋਂ ਸ਼ੁਰੂ ਹੁੰਦੀਆਂ। ਜਿਹੜਾ ਮਿੱਟੀ ਦੇ ਵਿੱਚ ਕਣ ਪਏ ਆ ਉਹਨੂੰ ਤਾਂ ਆਪਾਂ ਧੁੱਪ ਦੇ ਵਿੱਚ ਜਦੋਂ ਆਪਾਂ ਖੁੱਲ੍ਹੀ ਹਵਾ ਲਵਾਵਾਂਗੇ, ਵਾਹ ਨੂੰ ਖੁੱਲ੍ਹਾ ਪੱਟ ਕੇ ਰੱਖਾਂਗੇ ਕਣਕ ਦੀ ਜਿਹੜੀ ਵਾਢੀ ਤੋਂ ਬਾਅਦ, ਉਹਦੇ ਨਾਲ ਖਤਮ ਹੋ ਸਕਦਾ ਉਹ। ਪਰ ਜਿਹੜਾ ਬੀਜ ਹੈਗਾ, ਬੀਜ ਦੇ ਵਿੱਚ ਜੋ ਵੀ ਕਿਤੇ ਅੰਸ਼ ਹੈਗਾ ਤਾਂ ਉਹਨੂੰ ਆਪਾਂ ਬੀਜ ਨੂੰ ਸੋਧ ਕਰਕੇ ਉਹਦਾ ਜਿਹੜਾ ਪ੍ਰੋਪਰ ਹੱਲ ਕਰ ਸਕਦੇ ਹਾਂ। ਜਿਵੇਂ ਆਪਾਂ ਕਣਕ ਦੇ ਵਿੱਚ ਜਿਪਸਮ ਦੀ ਵਰਤੋਂ ਦੀ ਗੱਲ ਕਰਦੇ ਹਾਂ, ਜਿੱਥੇ ਕਿਤੇ ਆਪਣਾ ਕਾਲਾ ਸ਼ੋਰੇ ਵਾਲੇ ਖੇਤ ਹੈਗੇ ਆ ਜਾਂ ਕਿਤੇ ਵੈਸੇ ਵੀ ਥੋੜ੍ਹੀਆਂ ਜਿਹੀਆਂ ਨਰਮ ਪਾਣੀ ਲੱਗਦੇ ਹੈਗੇ ਆ, ਜ਼ਮੀਨਾਂ ਦੇ ਵਿੱਚ ਨਰਮ ਹੈਗਾ ਥੋੜ੍ਹਾ ਜਿਹਾ, ਤਾਂ ਉੱਥੇ ਕੀ ਹੈਗਾ ਆਪਾਂ ਨੂੰ ਜਿਪਸਮ ਪਾ ਕੇ ਫਾਇਦਾ ਮਿਲ ਸਕਦਾ। ਜਿਪਸਮ ਪਾਉਣ ਦਾ ਤਰੀਕਾ ਇਹ ਹੈਗਾ ਕਿ ਆਪਾਂ ਇਹਨੂੰ ਜਦੋਂ ਕਣਕ ਦੀ ਬਿਜਾਈ ਕਰਨ ਤੋਂ ਪਹਿਲਾਂ ਖੇਤ ਨੂੰ ਲਾਸਟ ਵਾਰੀ ਵਾਹੁੰਦੇ ਹਾਂ ਜਾਂ ਆਪਾਂ ਮਤਲਬ ਵਾਹੁਣ ਦੀ ਤਿਆਰੀ ਕਰਦੇ ਹਾਂ ਕਣਕ ਨੂੰ ਬਿਜਾਈ ਤੋਂ ਪਹਿਲਾਂ, ਤਾਂ ਉਹਦੇ ਵਿੱਚ ਆਪਾਂ ਨੂੰ ਛਿੱਟਾ ਦੇ ਦੇਣਾ ਚਾਹੀਦਾ। ਛਿੱਟਾ ਦੇਣ ਤੋਂ ਬਾਅਦ ਚੰਗੀ ਤਰ੍ਹਾਂ ਵਾਹਣ ਨੂੰ ਵਾਹ ਕੇ ਅਤੇ ਇਹਦੀ ਉੱਪਰੋਂ ਕਣਕ ਦੀ ਕਾਸ਼ਤ ਕਰਨੀ ਚਾਹੀਦੀ ਆ। ਜਿਵੇਂ ਜਿਵੇਂ ਆਪਣਾ ਇਹਦਾ ਹੌਲੀ ਹੌਲੀ ਵਿੱਚ ਰਲ ਕੇ ਪਾਣੀ ਆਪਾਂ ਲਾਵਾਂਗੇ, ਪਹਿਲਾਂ ਪਾਣੀ 20-21 ਦਿਨਾਂ ਬਾਅਦ ਲੱਗਦਾ ਜਿਹੜਾ, ਤਾਂ ਉਹਦੇ ਨਾਲ ਜਿਹੜਾ ਪ੍ਰੋਪਰ ਆਪਾਂ ਨੂੰ ਰਿਜ਼ਲਟ ਇਹਦਾ ਮਿਲੂਗਾ। ਕਣਕ ਦੇ ਵਿੱਚ ਪਾਣੀ ਵੀ ਛੇਤੀ ਸੁੱਕੂਗਾ, ਕਣਕ ਦੇ ਵਿੱਚ ਪੀਲਾਪਣ ਦੀ ਸਮੱਸਿਆ ਵੀ ਘੱਟ ਆਊਗੀ। ਅਤੇ ਹਾਂਜੀ, ਇਹਦੇ ਵਿੱਚ ਇਹ ਹੈਗਾ ਕਿ ਕਈ ਵਾਰੀ ਜਿਵੇਂ ਆਪਾਂ ਦੇਖਦੇ ਹਾਂ, ਹਰੇਕ ਚੀਜ਼ ਅਸੀਂ ਕੋਸ਼ਿਸ਼ ਕਰਦੇ ਹਾਂ ਕਿਸਾਨਾਂ ਨੂੰ ਜਾਣਕਾਰੀ ਦੇਣ ਦੀ ਕਿ ਹਰੇਕ ਵਾਰ ਆਪਾਂ ਬੀਜ ਬਾਜ਼ਾਰ ਤੋਂ ਨਾ ਲਈਏ। ਕਾਰਨ ਉਹਦੇ ਵਿੱਚ ਕੀ ਹੈਗਾ ਕਿ ਬਾਜ਼ਾਰ ਵਾਲਾ ਬੀਜ ਸਭ ਤੋਂ ਪਹਿਲਾਂ ਤਾਂ ਮਹਿੰਗਾ ਬੀਜ ਆ, ਦੂਜੇ ਨੰਬਰ 'ਤੇ ਉਹ ਵੀ ਕਿਸੇ ਕਿਸਾਨ ਦੁਆਰਾ, ਆਪਣੇ ਵਰਗੇ ਕਿਸਾਨ ਦੁਆਰਾ ਹੀ ਪੈਦਾ ਕਰਕੇ ਬਾਜ਼ਾਰ ਦੇ ਵਿੱਚ ਭੇਜਿਆ ਗਿਆ ਹੈਗਾ ਬੀਜ। ਤੇ ਇਸ ਦੇ ਨਾਲੋਂ ਆਪਾਂ ਨੂੰ ਚੰਗਾ ਹੈਗਾ ਕਿ ਆਪਾਂ ਆਪਦੇ ਘਰ ਦਾ ਬੀਜ, ਜਿਹੜਾ ਪਿਛਲੇ ਸਾਲ ਆਪਾਂ ਨੂੰ ਵਰਾਇਟੀ ਪਤਾ ਸੀਗਾ, ਸਿਰਫ ਹਾਈਬ੍ਰਿਡ ਕਿਸਮਾਂ ਹੈਗੀਆਂ ਜਿਹੜੀਆਂ, ਉਹਨਾਂ ਨੂੰ ਛੱਡ ਕੇ ਸਾਰੀਆਂ ਕਿਸਮਾਂ ਕਣਕ ਦਾ, ਝੋਨੇ ਦਾ, ਬਾਸਮਤੀ ਦਾ ਜਾਂ ਹੋਰ ਫਸਲਾਂ ਦਾ ਬੀਜ ਆਪਾਂ ਘਰੇ ਰੱਖ ਸਕਦੇ ਹਾਂ। ਪਹਿਲਾਂ ਆਪਾਂ ਰੱਖਦੇ ਵੀ ਆਏ ਹਾਂ, ਸਾਰਿਆਂ ਨੂੰ ਜਾਣਕਾਰੀ ਹੈਗੀ ਆ। ਤਾਂ ਇਹ ਜਿਹੜਾ ਕਣਕ ਦਾ ਬੀਜ ਦੀ ਗੱਲ ਕਰੀਏ ਤਾਂ ਜਦੋਂ ਆਪਾਂ ਘਰ ਦਾ ਬੀਜ ਰੱਖਣਾ ਤਾਂ ਕੁਛ ਕੁ ਸਾਵਧਾਨੀ ਰੱਖਣੀ ਜ਼ਰੂਰੀ ਹੈਗੀਆਂ। ਸਭ ਤੋਂ ਪਹਿਲਾਂ ਤਾਂ ਕੀ ਆ ਕਿ ਕਣਕ ਦਾ ਬੀਜ ਆ ਜਿਹੜਾ ਆਪਣਾ ਕੋਈ ਛੋਟਾ ਮੋਟਾ ਜਿਵੇਂ ਛਾਨਣਾ ਹੁੰਦਾ, ਛਾਣਨੇ ਨਾਲ ਛਾਣ ਲੈਣਾ ਚਾਹੀਦਾ ਤਾਂ ਕਿ ਜਿਹੜਾ ਉਹਦੇ ਵਿੱਚ ਬਰੀਕ ਦਾਣੇ ਆ ਜਾਂ ਜਿਹੜੀ ਕੋਈ ਟੁੱਟ ਭੱਜ ਹੈਗੀ ਆ, ਉਹ ਉਹਦੇ ਵਿੱਚੋਂ ਬਾਹਰ ਨਿਕਲ ਸਕੇ, ਜੇ ਸਿਰਫ ਸਿਹਤਮੰਦ ਬੀਜ ਦੀ ਆਪਾਂ ਬਿਜਾਈ ਕਰੀਏ। ਦੂਜੇ ਨੰਬਰ 'ਤੇ ਜਿਹੜਾ ਵੀ ਬੀਜ ਵਰਤਣਾ ਆਪਾਂ, ਭਾਵੇਂ ਘਰ ਦਾ ਵਰਤਣਾ ਭਾਵੇਂ ਆਪਾਂ ਬਾਜ਼ਾਰ ਦਾ ਵਰਤਣਾ, ਕਿਉਂਕਿ ਆਪਾਂ ਬਿਜਾਈ ਤੋਂ ਪਹਿਲਾਂ ਕਾਫੀ ਖਰਚਾ ਜਿਹੜਾ ਵਹਾਈ ਦੇ ਉੱਤੇ ਆਪਾਂ ਕਰ ਚੁੱਕੇ ਹੁੰਦੇ ਹਾਂ। ਤਾਂ ਇਸ ਕਰਕੇ ਸਭ ਤੋਂ ਪਹਿਲਾਂ ਬੀਜ ਜੋ ਵੀ ਵਰਤਣਾ ਉਹਨੂੰ ਆਪਾਂ ਗਿਣਤੀ ਕਰਕੇ ਬੀਜ ਕੋਈ ਲਗਭਗ 50 ਜਾਂ 100 ਦਾਣਾ ਰੈਂਡਮਲੀ ਲੈ ਕੇ ਉਹਦੀ ਆਪਾਂ ਉਘਰਾ ਕੇ ਦੇਖਣਾ ਉਹਨੂੰ ਆਪਾਂ। ਉਹ ਸਾਰੇ ਜਾਣਦੇ ਹੀ ਆ, ਭਾਵੇਂ ਆਪਾਂ ਉਹਨੂੰ ਚੰਗੀ ਤਰ੍ਹਾਂ ਭਿਉਂ ਕੇ 10-12 ਘੰਟੇ, ਉਸ ਤੋਂ ਬਾਅਦ ਗਿੱਲੇ ਕੱਪੜੇ ਦੇ ਵਿੱਚ ਰੱਖ ਲਈਏ ਜਾਂ ਗਿੱਲੀ ਬੋਰੀ ਦੇ ਵਿੱਚ ਰੱਖ ਲਈਏ, ਉਹਦੇ ਨਾਲ ਆਪਾਂ ਗਿਣਤੀ ਚੈੱਕ ਕਰ ਸਕਦੇ ਹਾਂ ਵੀ ਕਿੰਨਾ ਪਰਸੈਂਟ ਜਿਹੜਾ ਬੀਜ ਉੱਗਰਿਆ ਆ। ਜਾਂ ਜੇ ਆਪਾਂ ਨੂੰ ਉਵੇਂ ਨਹੀਂ ਤਾਂ ਆਪਾਂ ਕਿਤੇ ਜਿਵੇਂ ਕੌਲੀਆਂ ਦੇ ਵਿੱਚ ਜਾਂ ਜਿਹੜੇ ਆਪਾਂ ਪਲਾਸਟਿਕ ਦੇ ਗਲਾਸ ਲੈ ਕੇ ਉਸ ਤਰ੍ਹਾਂ ਵੀ ਆਪਾਂ ਉਹਦੀ ਜਿਹੜੀ ਗਿਣਤੀ ਕਰਕੇ ਬਿਜਾਈ ਕਰਕੇ ਅਤੇ ਆਪਾਂ ਨੂੰ ਪਤਾ ਲੱਗ ਸਕਦਾ ਕਿੰਨੇ ਪਰਸੈਂਟ ਜਿਹੜੀ ਇਹਦੀ ਉੱਗਣ ਸ਼ਕਤੀ ਹੈਗੀ ਹੈ। ਇਹਦੇ ਤੋਂ ਬਿਨਾਂ ਜਿਹੜਾ ਵੀ ਆਪਣਾ ਬੀਜ ਵਰਤਣਾ ਉਹਨੂੰ ਆਪਾਂ ਸੋਧ ਕੇ ਵਰਤਣਾ ਚਾਹੀਦਾ। ਜਿਵੇਂ ਆਪਾਂ ਕੋਈ ਵੀ ਜਿਹੜੀ ਰੈਕਸਲ ਦਵਾਈ ਚੱਲਦੀ ਜਿਵੇਂ ਆਮ, ਜਾਂ ਵੀਟਾਵੈਕਸ ਹੈਗੀ ਆ, ਤਾਂ ਇਹਨਾਂ ਦੋਵਾਂ ਕੇ ਮਤਲਬ ਕਿਸੇ ਦੇ ਵਿੱਚ ਵੀ ਆਪਾਂ ਜਿਹੜੀ ਕਾਸ਼ ਇਹਦੇ ਨਾਲ ਬੀਜ ਦੀ ਸੋਧ ਕਰਕੇ ਚੰਗਾ ਝਾੜ ਆਪਾਂ ਲੈ ਸਕਦੇ ਹਾਂ। ਇਹਦੇ ਵਿੱਚ ਇਹ ਆ ਵੀ ਆਪਾਂ ਕੁਛ ਕਣਕ ਦੇ ਵਿੱਚ ਜਿਵੇਂ ਆਪਾਂ ਗੱਲ ਕਰਦੇ ਹਾਂ ਜਾਂ ਹਾੜੀ ਦੀ ਗੱਲ ਕਰੀਏ ਤਾਂ ਬਹੁਤ ਘੱਟ ਸਾਉਣੀ ਦੇ ਮੁਕਾਬਲੇ ਦੇ ਵਿੱਚ ਆਪਾਂ ਨੂੰ ਸਪਰੇਆਂ ਕਰਨੀਆਂ ਪੈਂਦੀਆਂ। ਕਾਰਨ ਕੀ ਹੈ ਕਿ ਮੌਸਮ ਥੋੜ੍ਹਾ ਜਿਹਾ ਠੰਡ ਹੁੰਦੀ ਜ਼ਿਆਦਾ ਅਤੇ ਇਹਦੇ ਵਿੱਚ ਜ਼ਿਆਦਾ ਚਾਂਸ ਨਹੀਂ ਹੁੰਦੇ ਕੋਈ ਬਿਮਾਰੀ ਜਾਂ ਕੀੜਾ ਮਕੌੜਾ ਆਊਗਾ। ਆਪਾਂ ਨੂੰ ਸਿਰਫ ਜਦੋਂ ਆਪਾਂ ਨੂੰ ਖੇਤ ਦੇ ਵਿੱਚ ਕੋਈ ਲੱਗਦਾ ਕੋਈ ਹਮਲਾ ਹੋਇਆ ਜਾਂ ਕਿਤੇ ਆਪਾਂ ਨੂੰ ਕੋਈ ਖਬਰ ਮਿਲਦੀ ਯੂਨੀਵਰਸਿਟੀ ਵੱਲੋਂ ਕਿ ਕਿਤੇ ਕੋਈ ਹਮਲਾ ਪਾਇਆ ਜਾ ਸਕਦਾ, ਉਸ ਵੇਲੇ ਹੀ ਆਪਾਂ ਨੂੰ ਖੇਤ ਦੇ ਵਿੱਚ ਸਪਰੇਅ ਜਾਂ ਕੋਈ ਕੀਟਨਾਸ਼ਕ ਕਰਨ ਦੀ ਲੋੜ ਹੁੰਦੀ ਆ। ਕਣਕ ਦੇ ਵਿੱਚ ਆਪਾਂ ਮਤਲਬ ਝਾੜ ਤਾਂ ਨਾਲ ਵਧਾਉਣਾ ਹੀ ਵਧਾਉਣਾ, ਆਪਣੇ ਖਰਚੇ ਵੀ ਘਟਾ ਕੇ ਆਪਣਾ ਜਿਹੜਾ ਸ਼ੁੱਧ ਮੁਨਾਫਾ ਹੈਗਾ ਉਹਨੂੰ ਆਪਾਂ ਵਧਾ ਸਕਦੇ ਹਾਂ। ਸੋ ਇੰਨੀਆਂ ਕੁ ਬੇਨਤੀਆਂ ਸੀਗੀਆਂ ਜੀ। ਧੰਨਵਾਦ ਜੀ।